ਆਹ ਹੁਣ ਤੁਸੀਂ ਸੇਬ ਦਾ ਬੂਟਾ ਦੇਖ ਸਕਦੇ ਹੋ, ਇਹਦੀ ਹਾਈਟ ਤੁਸੀਂ ਚੈੱਕ ਕਰੋ ਕਿੰਨੀ ਹਾਈਟ ਹੈ। ਦੋ ਵੈਰਾਈਟੀਆਂ ਅੰਨਾ ਹਰਮਨ 99 ਆਪਣੇ ਚੱਲਦੀਆਂ, ਬਹੁਤ ਵਧੀਆ ਹੁੰਦੀਆਂ, ਇਹ ਦੋਵੇਂ ਵੈਰਾਈਟੀਆਂ ਆਪਣੇ ਕੋਲ ਮਿਲ ਜਾਣਗੀਆਂ। ਇਹਦਾ ਰੇਟ ਦੀ ਗੱਲਬਾਤ ਮੈਂ ਨਾ, ਤੁਸੀਂ ਇੱਕ ਮੌਕਾ ਸਾਨੂੰ ਫਲਦਾਰ ਬੂਟਿਆਂ ਦਾ ਜ਼ਰੂਰ ਦਿਓ। ਜੇ ਤੁਹਾਡਾ ਮਨ ਖੁਸ਼ ਹੁੰਦਾ ਇੱਥੇ ਆ ਕੇ ਬੂਟਿਆਂ ਪ੍ਰਤੀ ਦੇਖ ਕੇ, ਇੰਨੇ ਸੋਹਣੇ ਸੋਹਣੇ ਬੂਟੇ ਤੁਹਾਨੂੰ ਦੇਖਣ ਨੂੰ ਮਿਲਣਗੇ। ਇਹਦੇ ਵਿੱਚ ਆਪਣੇ ਤੋਂ ਜਿਹੜਾ ਵੀ ਬੂਟਾ ਮਿਲੂਗਾ, ਇਹਦੀ ਫਲ ਦੀ ਸਾਡੀ ਜ਼ਿੰਮੇਵਾਰੀ ਹੋਊਗੀ। ਇਹਦੇ 'ਚ ਤੁਸੀਂ ਬੂਟਿਆਂ ਦੀ ਕੁਆਲਿਟੀ ਚੈੱਕ ਕਰੋ। ਹੁਣ ਵੀ ਗੱਡੀ ਅਸੀਂ ਲਾਈ ਜਾਂਦੇ ਹਾਂ, ਤੁਸੀਂ ਦੇਖ ਸਕਦੇ ਆ। ਇਹ ਤੋਂ ਪਹਿਲਾਂ ਵੀ ਦੋ ਗੱਡੀਆਂ ਆਈਆਂ ਗੀਆਂ ਤੇ ਵਾਹਿਗੁਰੂ ਦੀ ਕਿਰਪਾ ਨਾਲ ਗਾਹਕ ਆਪਣੇ ਕੋਲੋਂ ਦੂਰ ਦੂਰ ਤੋਂ ਆ ਕੇ ਲੈ ਕੇ ਜਾ ਰਹੇ ਆ। ਜਿਨ੍ਹਾਂ ਨੇ ਪਿਛਲੇ ਸਾਲ ਸਾਡੇ ਤੇ ਬੂਟੇ ਲਏ ਸੀ, ਉਹਨਾਂ ਨੂੰ ਬਹੁਤ ਵਧੀਆ ਸ਼ਾਨਦਾਰ ਰਿਜ਼ਲਟ ਮਿਲਿਆ ਗਾ। ਇੱਕ ਨਾ ਨਵੇਂ ਬੰਦੇ ਨੂੰ ਐ ਨਹੀਂ ਪਤਾ ਹੁੰਦਾ ਵੀ ਕਾਰ ਦੇ ਵਿੱਚ ਕਿੰਨੇ ਕੁ ਬੂਟੇ ਚੱਲ ਜਾਣਗੇ। ਜਿਵੇਂ ਮੰਨ ਲਓ ਆਲਟੋ ਕਾਰ ਆ ਜਾਂ ਸਵਿਫਟ ਕਾਰ ਆ, ਉਹਦੇ ਵਿੱਚ ਮੰਨ ਕੇ ਚੱਲੋ ਤੁਸੀਂ 20 ਤੋਂ ਲੈ ਕੇ 30 ਬੂਟੇ ਵਧੀਆ ਹਾਈਟ ਵਾਲੇ ਬੂਟੇ ਜਾ ਵੜਨਗੇ ਤੇ ਵੱਡੇ ਬੂਟੇ ਆ ਜਿਹੜੇ ਥੋੜੇ ਘੱਟ ਜਾਂਦੇ ਹੁੰਦੇ ਆ। ਤੇ ਮੰਨ ਕੇ ਚੱਲੋ ਜੇ ਤੁਸੀਂ ਇੱਕ ਘਰ ਨੇ ਬੂਟੇ ਲੈਣੇ ਆ ਜਾਂ ਦੋ ਤਿੰਨ ਜਣਿਆਂ ਨੇ ਵੀ ਸਾਂਝੇ ਲੈ ਕੇ ਜਾਣੇ ਆ, ਤਾਂ ਉਹਦੇ ਵਿੱਚ ਤੁਹਾਡੇ ਕੋਲ ਮੰਨ ਕੇ ਚੱਲੋ 30 ਬੂਟੇ ਵਧੀਆ ਕਾਰ ਦੇ ਵਿੱਚ ਟਿਕ ਜਾਂਦੇ ਆ। ਜਿਹੜੀ ਇਹ ਗੱਡੀ ਆਪਾਂ ਲਾਈ ਜਾਂਦੇ, ਇਹਦੇ ਵਿੱਚ ਬਦਾਮ ਅਖਰੋਟ ਦੇ ਬੂਟੇ ਵੀ ਆ ਜਾਣਗੇ। ਬਦਾਮ ਨੂੰ ਫਲ ਆਪਣੇ ਏਰੀਏ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਹਿ ਦਈਏ ਵਧੀਆ ਆਉਂਦਾ ਗਾ। ਸੇਬ ਦੀਆਂ ਵੈਰਾਈਟੀਆਂ ਵੀ ਆਪਣੇ ਕੋਲੇ ਪਹੁੰਚ ਚੁੱਕੀਆਂ, ਪਹਿਲਾਂ ਵੀ ਪਈਆਂ ਸੀਗੀਆਂ, ਪਰ ਹੁਣ ਜ਼ਿਆਦਾ ਕੁਆਂਟਿਟੀ 'ਚ ਜਿਹਨੂੰ ਚਾਹੀਦੀਆਂ ਹੋਈਆਂ ਉਹ ਵੀ ਲਿਜਾ ਸਕਦਾ ਗਾ। ਆਪਣੇ ਕੋਲ ਬਹੁਤ ਵੱਡੀ ਗਿਣਤੀ ਵਿੱਚ ਪਹੁੰਚ ਗਏ ਉਹ। ਬਾਕੀ ਜਿਹੜਾ ਦੂਰ ਦਾ ਕਿਸਾਨ ਆ, ਕਈ ਵਾਰੀ ਕਹਿੰਦਾ ਵੀ ਸਾਨੂੰ ਭੇਜ ਦਿਓ, ਅਸੀਂ ਉਹ ਭੇਜ ਵੀ ਦੇਵਾਂਗੇ। ਉਹਦਾ ਜਿਹੜਾ ਗੱਡੀ ਦਾ ਖਰਚਾ ਹੋਊਗਾ, ਜਾਂ ਮੰਨ ਕੇ ਚੱਲੋ ਵੀ ਕਈ ਵਾਰੀ ਬੱਸ 'ਤੇ ਭੇਜਣੇ ਹੁੰਦੇ ਆ ਵੀ 7-8 ਬੂਟੇ, ਉਹਨਾਂ ਨੂੰ ਅਸੀਂ ਬੱਸ 'ਤੇ ਰੱਖ ਦਾਂਗੇ, ਉਹ ਬੱਸ ਵਾਲੇ ਦਾ ਕਿਰਾਇਆ ਉਹਨੂੰ ਦੇਣਾ ਪਊਗਾ। ਤੇ ਉਹ ਵੀ ਬੂਟੇ ਤੁਸੀਂ ਸਾਨੂੰ ਦੱਸ ਸਕਦੇ ਆ, WhatsApp 'ਤੇ ਮੈਸੇਜ ਛੱਡ ਸਕਦੇ ਆ ਦਿੱਤੇ ਹੋਏ ਨੰਬਰ 'ਤੇ। ਤੇ ਫੋਨ ਕਿਰਪਾ ਕਰਕੇ ਥੋੜ੍ਹਾ ਜਿਹਾ ਘੱਟ ਲਾਉਣ ਦੀ ਕੋਸ਼ਿਸ਼ ਕਰਿਓ ਤੇ WhatsApp 'ਤੇ ਮੈਸੇਜ ਛੱਡ ਦਿਓ ਜੀ ਵੀ ਆਹ ਆਹ ਬੂਟੇ ਸਾਨੂੰ ਇਸ ਏਰੀਏ ਵਿੱਚ ਚਾਹੀਦੇ ਆ, ਉਹ ਤੁਹਾਡੇ ਨੇੜੇ ਦੇ ਸ਼ਹਿਰ ਵਿੱਚ ਅਸੀਂ ਬੱਸ 'ਤੇ ਰੱਖ ਕੇ ਭੇਜ ਦਾਂਗੇ। ਜੇ ਕੋਈ ਚਾਹੁੰਦਾ ਵੀ ਸਾਡੇ ਘਰੇ ਹੀ ਭੇਜੋ, ਉਹਦਾ ਵੀ ਹੱਲ ਆਪਾਂ ਕਰ ਦਾਂਗੇ। ਆਹ ਹੁਣ ਤੁਸੀਂ ਸੇਬ ਦਾ ਬੂਟਾ ਦੇਖ ਸਕਦੇ ਹੋ, ਇਹਦੀ ਹਾਈਟ ਤੁਸੀਂ ਚੈੱਕ ਕਰੋ ਕਿੰਨੀ ਹਾਈਟ ਹੈ। ਦੋ ਵੈਰਾਈਟੀਆਂ ਅੰਨਾ ਹਰਮਨ 99 ਆਪਣੇ ਚੱਲਦੀਆਂ, ਬਹੁਤ ਵਧੀਆ ਹੁੰਦੀਆਂ, ਇਹ ਦੋਵੇਂ ਵੈਰਾਈਟੀਆਂ ਆਪਣੇ ਕੋਲ ਮਿਲ ਜਾਣਗੀਆਂ। ਇਹਦਾ ਰੇਟ ਦੀ ਗੱਲਬਾਤ ਕਰੀਏ ਤਾਂ ਰੇਟ ਇਹਦਾ 300 ਰੁਪਈਆ ਦੋ ਵੈਰਾਈਟੀਆਂ, ਜਿਵੇਂ ਮੰਨ ਲਾ ਇੱਕ ਇਹ ਤੋਂ ਘੱਟ ਰੇਟ ਵਾਲੀ ਵੀ ਹੈਗੀ, ਛੋਟੀ ਆ ਥੋੜ੍ਹੀ ਜਿਹੀ ਉਹ। ਤੇ ਇਹ ਸੇਬ ਦੀਆਂ ਵੈਰਾਈਟੀ ਤੁਸੀਂ ਦੇਖੋ, ਇਹਦੀ ਹਾਈਟ ਚੈੱਕ ਕਰੋ। ਇਹ ਚੀਕੂ ਦਾ ਬੂਟਾ ਹੈਗਾ ਤੇ ਇਹਦੇ ਵਿੱਚ ਤੁਹਾਨੂੰ ਚੀਕੂ ਦੇ ਵਿੱਚ ਤੁਹਾਨੂੰ ਮੈਂ ਦੱਸ ਦਿੰਦਾ, ਆਪਣੇ ਕੋਲੇ 150 ਰੁਪਏ ਤੋਂ ਬੂਟਾ ਸ਼ੁਰੂ ਹੋ ਜਾਊਗਾ, ਉਹ ਛੋਟਾ ਬੂਟਾ ਹੋਊਗਾ। ਉਸ ਤੋਂ ਬਾਅਦ 330 ਵਾਲਾ, ਫਿਰ ਇਹ 500 ਵਾਲਾ ਬੂਟਾ ਹੈਗਾ ਜਿਹੜਾ ਇਹ ਦੇਖਿਆ ਨੇ। ਇਹ ਤੋਂ ਵੱਡਾ ਬੂਟਾ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹ ਵੀ ਤੁਹਾਨੂੰ ਮਿਲ ਜੂਗਾ। ਇਹਦੇ ਵਿੱਚ ਹੁਣ ਮੰਨ ਲਓ ਅੰਬ ਦੇ ਵਿੱਚ ਹੀ ਆਪਣੇ ਕੋਲੇ 8-9 ਵੈਰਾਈਟੀਆਂ ਮਿਲ ਜਾਣਗੀਆਂ, ਅਮਰੂਦ ਦੇ ਵਿੱਚ 6-7 ਵੈਰਾਈਟੀਆਂ ਮਿਲ ਜਾਣਗੀਆਂ, ਆਲੂ ਬੁਖਾਰੇ ਦੇ ਵਿੱਚ 4 ਵੈਰਾਈਟੀਆਂ ਮਿਲ ਜਾਣਗੀਆਂ ਤੇ ਆੜੂ ਦੇ ਵਿੱਚ ਵੀ ਤੁਹਾਨੂੰ 3-4 ਵੈਰਾਈਟੀਆਂ ਮਿਲ ਜਾਣਗੀਆਂ। ਰੇਟ ਬਿਲਕੁਲ ਜਾਇਜ਼ ਹੋਊਗਾ। ਮੰਨ ਲਓ ਆੜੂ ਦਾ ਬੂਟਾ 6-7 ਫੁੱਟ ਦਾ ਹੋਊਗਾ, ਉਹਦਾ 160 ਰੁਪਏ ਰੇਟ ਹੋਊਗਾ। ਹੋਰ ਵੀ ਬਹੁਤ ਜਾਇਜ਼ ਰੇਟ 'ਤੇ ਆਪਾਂ ਬੂਟੇ ਦੇ ਰਹੇ ਹਾਂ ਤੇ ਫਲ ਦੀ ਗਰੰਟੀ ਹੋਊਗੀ ਸਾਡੀ। ਇੱਕ ਐਡਰੈਸ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦਿੰਦਾ, ਆਪਣਾ ਪਿੰਡ ਕਾਉਣੀ ਆ, ਦੋਦੇ ਦੇ ਨਾਲ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ। Changi Soch Changi Kheti ਤੁਸੀਂ ਗੂਗਲ ਮੈਪ ਤੇ ਸਰਚ ਕਰ ਲਓ ਜੇ। ਕਈ ਬੰਦਿਆਂ ਦੇ ਮਨ ਦੇ ਵਿੱਚ ਇਹ ਹੁੰਦਾ ਵੀ ਆਪਾਂ ਕਿਹੜੇ ਕਿਹੜੇ ਫਲਦਾਰ ਬੂਟੇ ਮਾਰਚ ਮਹੀਨੇ, ਫਰਵਰੀ ਮਹੀਨੇ ਲਗਾ ਸਕਦੇ ਹਾਂ। ਇਹ ਮਹੀਨਿਆਂ ਦੇ ਵਿੱਚ ਤੁਸੀਂ ਕੋਈ ਵੀ ਫਲਦਾਰ ਬੂਟਾ ਲਾ ਸਕਦੇ ਹੋ, ਬਹੁਤ ਵਧੀਆ ਫਲਦਾਰ ਬੂਟਿਆਂ ਵਾਸਤੇ ਮੌਸਮ ਹੁੰਦਾ ਗਾ। ਜਿਹੜੇ ਥੈਲੀ ਵਾਲੇ ਬੂਟੇ ਹੁੰਦੇ ਆ, ਇਹਨਾਂ ਨੂੰ ਵੈਸੇ ਅਗਸਤ ਸਤੰਬਰ ਵਿੱਚ ਵੀ ਲੱਗਦੇ ਆ ਇਹ, ਪਰ ਹੁਣ ਜਿਹੜਾ ਸਮਾਂ ਇਹਨਾਂ ਦੇ ਫਟਾਰੇ ਦਾ ਟਾਈਮ ਆ, ਜਿਵੇਂ ਆਲੂ ਬੁਖਾਰਾ ਹੋ ਗਿਆ, ਬਦਾਮ, ਬੱਗੂ ਗੋਸ਼ਾ, ਨਾਸ਼ਪਾਤੀ, ਸੇਬ ਹੋ ਗਿਆ, ਇਹ ਬੂਟਿਆਂ ਵਾਸਤੇ ਬਹੁਤ ਵਧੀਆ ਸ਼ਾਨਦਾਰ ਸਮਾਂ ਜਿਹੜਾ ਹੈਗਾ ਇਹ ਚੱਲੀ ਜਾਂਦਾ ਗਾ। ਇਹ ਆਲੂ ਬੁਖਾਰੇ ਪਏ ਆ, ਤੁਸੀਂ ਇਹਦੀ ਹਾਈਟ ਤੇ ਚੈੱਕ ਕਰ ਸਕਦੇ ਹੋ। ਤੇ ਬਾਕੀ ਇਹ ਜਿਹੜੇ ਪਏ ਆਪਣੇ ਆੜੂ, ਇਹਦੇ ਵਿੱਚ ਤਿੰਨ ਵੈਰਾਈਟੀਆਂ ਮਿਲ ਜਾਣਗੀਆਂ, ਸ਼ਰਬਤੀ, ਸ਼ਾਨੇ ਪੰਜਾਬ ਤੇ ਪ੍ਰਭਾਤ। ਮਿਹਨਤ ਕਰੋ, ਤੁਹਾਡੇ ਵਧੀਆ ਬੂਟੇ ਚੱਲਣਗੇ, ਅਗਲੇ ਸਾਲ ਤੁਹਾਨੂੰ ਰਿਜ਼ਲਟ ਪੱਕਾ ਮਿਲੂਗਾ। ਇਹ ਨਹੀਂ ਗਾ ਵੀ ਤੁਹਾਨੂੰ ਨਿਰਾਸ਼ਾ ਮਿਲੂਗੀ। ਮਿਹਨਤ ਰੱਖਣੀ ਆ। ਆਪਣਾ ਇਹ ਕੀ ਹੁੰਦਾ, ਆਪਾਂ ਜਿਵੇਂ ਹੁਣ ਕਣਕ ਝੋਨੇ ਦੇ ਵਿੱਚ ਆਪਾਂ ਰੇਹ ਪਾਤੀ, ਕੋਈ ਸਪਰੇਅ ਕਰਤੀ, ਉਹਨਾਂ ਦੀ ਦੇਖ ਰੇਖ ਕਰਦੇ ਆ ਤਾਂ ਵਧੀਆ ਝਾੜ ਮਿਲਦਾ। ਤੇ ਫਲਦਾਰ ਬੂਟਿਆਂ ਦਾ ਆਪਣਾ ਇਹ ਹੁੰਦਾ ਵੀ ਬਸ ਬੂਟਾ ਲਾ ਦੇ ਤੇ ਸਾਨੂੰ ਆਪੇ ਫਲ ਦੇਈ ਜਾਵੇ, ਇਹਨੂੰ ਕੁਛ ਕਰਨਾ ਨਾ ਪਵੇ, ਕੋਈ ਖਾਦ ਨਾ ਪਾਉਣੀ ਪਵੇ, ਪਾਣੀ ਵੀ ਕਿਤੇ ਪਾ ਦਈਏ ਕਿਤੇ ਨਾ ਪਾਈਏ, ਤਾਂ ਫਿਰ ਬੂਟਾ ਉਵੇਂ ਰਿਜ਼ਲਟ ਨਹੀਂ ਦਿੰਦਾ ਗਾ ਜਿਵੇਂ ਆਪਾਂ ਚਾਹੁੰਦੇ ਹੁੰਦੇ ਆ। ਜਾਂ ਆਪਾਂ ਆਸੇ-ਪਾਸੇ ਦੇਖ ਕੇ ਪੁੜੀਆਂ ਜਿਹੀਆਂ ਉਹ ਪਾਈ ਜਾਂਦੇ ਹੁੰਦੇ ਆ ਜੜ੍ਹਾਂ ਦੇ ਵਿੱਚ ਲੈ ਲੈ ਕੇ, ਉਹ 35-35 ਰੁਪਏ ਵਾਲੀਆਂ, ਉਹ ਕੱਖ ਨਹੀਂ ਕਰਦੀਆਂ, ਉਹ ਕੁਛ ਵੀ ਨਹੀਂ ਉਹਨਾਂ ਦੇ ਵਿੱਚ। ਜਿਹੜੀਆਂ ਖਾਦਾਂ ਪਾਉਣੀਆਂ, DAP, potash ਹੋ ਗਿਆ, ਜਾਂ ਜਿਵੇਂ ਸੁੱਕੀ ਰੂੜੀ ਹੋ ਗਈ, ਜਾਂ ਵਰਮੀ ਕੰਪੋਸਟ ਹੋ ਗਈ, ਇਹੋ ਜਿਹੀਆਂ ਖਾਦਾਂ ਪਾਇਆ ਕਰੋ, ਬੂਟਾ ਵਧੀਆ ਚੱਲੂਗਾ। ਆਪਾਂ ਵੀਡੀਓ ਵਿੱਚ ਅੱਗੇ ਵੀ ਦੱਸ ਦਿੰਦੇ ਵੀ ਇਸ ਤਰੀਕੇ ਨਾਲ ਤੁਸੀਂ ਦੇਖ ਰੇਖ ਕਰੋ, ਤੁਹਾਨੂੰ ਰਿਜ਼ਲਟ ਇਹਨਾਂ ਦਾ ਬਹੁਤ ਵਧੀਆ ਮਿਲੂਗਾ। ਇੱਕ ਆਪਾਂ ਵੀਡੀਓ ਪਹਿਲਾਂ ਪਾਤੀ ਆ ਫਲਦਾਰ ਬੂਟਾ ਲਾਉਣ ਦਾ ਢੰਗ ਸਹੀ ਕੀ ਆ, ਉਹਦੇ ਵਿੱਚ ਤੁਸੀਂ ਢੰਗ ਦੇਖ ਸਕਦੇ ਆ। ਬਾਕੀ ਜੇ ਕਿਸੇ ਨੂੰ ਬਾਅਦ ਚ ਵੀ ਲੋੜ ਹੈਗੀ, ਉਹ ਅਸੀਂ ਵੀਡੀਓ ਪਾਉਂਦੇ ਰਹਿੰਦੇ ਹਾਂ ਫਲਦਾਰ ਬੂਟਿਆਂ ਦੀਆਂ। ਤੁਹਾਨੂੰ ਕਿਸੇ ਵੀ ਬੂਟੇ ਦੇ ਵਿੱਚ ਲਾਉਣ ਦੇ ਵਿੱਚ ਜਾਂ ਉਹਨੂੰ ਚਲਾਉਣ ਦੇ ਵਿੱਚ ਪਰੇਸ਼ਾਨੀ ਨਹੀਂ ਆਉਂਦੀ। ਇੱਕੋ ਗੱਲ ਕਹਿਣੀ ਆ ਤੁਹਾਨੂੰ ਵੀ ਤੁਸੀਂ ਯਕੀਨ ਕਰਕੇ ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਵੀ ਸਾਡੇ ਤੋਂ ਬੂਟੇ ਜ਼ਰੂਰ ਲੈ ਕੇ ਜਾਓ, ਤੇ ਤੁਹਾਨੂੰ ਇਹਦਾ ਰਿਜ਼ਲਟ ਅਗਲੇ ਸਾਲ ਮਿਲ ਹੀ ਜਾਊਗਾ। ਫਿਰ ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ, ਤੁਸੀਂ ਅੱਗੇ ਵੀ ਕਹੋਗੇ। ਵਧੀਆ ਕੁਆਲਿਟੀ ਦੇ ਵਿੱਚ ਆਪਾਂ ਬੂਟੇ ਤਿਆਰ ਕਰਵਾਉਣੇ ਤੇ ਵਧੀਆ ਕੁਆਲਿਟੀ ਦੇ ਵਿੱਚ ਹੀ ਤੁਹਾਨੂੰ ਅਸੀਂ ਦੇਵਾਂਗੇ ਜੀ।